ਭੋਜਨ ਸਮਾਜ ਪਾਰਟੀ ਨੇ 15 ਮਾਰਚ ਨੂੰ ਫਗਵਾੜੇ ਦੀ ਧਰਤੀ ਤੋਂ ਸਬਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੈਣ ਕੁਮਾਰੀ ਮਾਇਆਵਤੀ ਜੀ ਕੌਮੀ ਪ੍ਰਧਾਨ ਭੋਜਨ ਸਮਾਜ ਪਾਰਟੀ ਜੀ ਦੇ ਅਸ਼ੀਰਵਾਦ ਦੇ ਨਾਲ ਅਸੀਂ ਪੰਜਾਬ ਸੰਭਾਲੋ ਮਹਮ ਸ਼ੁਰੂ ਕੀਤੀ ਹੈ ਪੰਜਾਬ ਸੰਭਾਲੋ ਮਹਮ ਸ਼ੁਰੂ ਕਰਨ ਦਾ ਉਦੇਸ਼ ਮਕਸਦ ਕੀ ਹੈ ਕਿ ਅਸੀਂ ਇਸ ਸਿੱਟੇ ਤੇ ਪਹੁੰਚੇ ਆ ਪੰਜਾਬ ਦੇ ਵਸ ਵਾਸੀ ਵੀ ਇਸ ਸਿੱਟੇ ਤੇ ਪਹੁੰਚੇ ਆ ਕਈ 78 ਸਾਲ ਜਿਹਨੇ ਪੰਜਾਬ ਸੰਭਾਲਿਆ ਜਿਨ੍ਹਾਂ ਨੂੰ ਪੰਜਨਤਾ ਪੰਜਾਬ ਸੰਭਾਲਦੀ ਰਹੀ ਉਹਦੇ ਵਿੱਚ ਆਮ ਪਾਰਟੀ ਆ ਕਾਂਗਰਸ ਅਕਾਲੀ ਭਾਜਪਾ ਇਹਨਾਂ ਨੇ ਪੰਜਾਬ ਤਬਾਹ ਕਰਤਾ ਬਰਬਾਦ ਕਰਤਾ ਤੋਂ ਪੰਜਾਬ ਦੀ ਤਬਾਹੀ ਸਭ ਤੋਂ ਪਹਿਲਾਂ ਡਰਗ ਮਾਫੀਏ ਨੇ 2 ਲੱਖ ਨੌਜਵਾਨ ਜਿਹੜੇ ਆ ਉਹ ਚਿੱਟੇ ਨਾਲ ਮਾਰ ਦਿੱਤੇ ਚਿੱਟੇ ਦੀ ਹੋਮ ਡਿਲੀਵਰੀ ਹੋ ਰਹੀ ਕਿਉਂ ਡਰੱਗ ਮਾਫੀਆ ਦਾ ਨੈਟਵਰਕ ਨਹੀਂ ਟੁੱਟ ਰਿਹਾ ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਡਰੱਗ ਮਾਫੀਆ ਦਾ ਪੈਸਾ ਪੰਜਾਬ ਦੀ ਰਾਜਨੀਤੀ ਤੇ ਲੱਗ ਰਿਹਾ ਜਦ ਤੱਕ ਅਸੀਂ ਡਰੱਗ ਮਾਫੀਆ ਪੁਲਿਸ ਔਰ ਪੋਲੀਟੀਸ਼ੀਅਨ ਦਾ ਇੱਕ ਗੱਠ ਜੋੜ ਨਹੀਂ ਤੋੜਦੇ ਉਦ ਤੱਕ ਇਹਦਾ ਨੈਟਵਰਕ ਨਹੀਂ ਟੁੱਟਣਾ ਹੁਣ ਸਰਕਾਰ ਨੇ 3 ਮਹੀਨੇ ਕੈਂਪੇਨ ਚਲਾਈ ਜੁੱਧ ਨਸ਼ਿਆਂ ਵਿਰੁੱਧ ਕਿੱਥੇ ਪੰਜਾਬ ਚ ਡਰੱਗ ਖਤਮ ਹੋਇਆ ਇਹਨਾਂ ਦੀ ਜੁੱਧ ਨਸ਼ਿਆਂ ਵਿਰੋਧ ਕੈਂਪੇਨ ਦੇ ਦੌਰਾਨ ਹੀ ਜ਼ਹਿਰੀਲੀ ਸ਼ਰਾਬ ਨਾਲ ਮਜਿੱਠੇ 27 ਮਰ ਗਏ। 3 ਲੁਧਿਆਣੇ ਮਰ ਗਏ। ਤੇ ਇਹਦਾ ਮਤਲਬ ਡਰੱਗ ਮਾਫੀਆ ਤਾਂ ਆਪਣਾ ਕਾਰੋਬਾਰ ਚਲਾ ਰਿਹਾ। ਜ਼ਹਿਰੀਲੀ ਸ਼ਰਾਬ ਦਾ ਚਲਾ ਰਿਹਾ, ਚਿੱਟੇ ਦਾ ਚਲਾ ਰਿਹਾ, ਹੋਰ ਜਿਹੜੇ ਇਲੀਗਲ ਡਰੱਗ ਹੈਗੇ ਉਹ ਸਾਰੇ ਮਾਰਕੀਟ ਦੇ ਵਿੱਚ ਅਵੇਲੇਬਲ ਆ, ਹੋਮ ਡਿਲੀਵਰੀ ਕੀਤੀ ਜਾ ਰਹੀ ਆ, ਬੇਕਾਫ ਕਾਰੋਬਾਰ ਚੱਲ ਰਿਹਾ। ਸਰਕਾਰ ਨੇ 13-14 ਹਜ਼ਾਰ ਨੌਜਵਾਨ ਉਹ ਫੜ ਕੇ ਜੇਲ੍ਹ ਭੇਜ ਦਿੱਤੇ ਜਿਹਦੇ ਵਿੱਚ 95-98-99% ਉਹ ਆ ਜਿਹੜੇ ਡਰੱਗ ਮਾਫੀਆ ਦੇ ਸ਼ਿਕਾਰ ਹੋ ਆ ਇਸ ਵਿਵਸਥਾ ਦੇ ਵਿਕਟਮ ਆ ਪੀੜਤ ਆ ਔਰ ਪੀੜਤਾ ਨੂੰ ਸਮਗਲਰ ਬਣਾ ਕੇ ਜੇਲ੍ਹ ਭੇਜਦਾ ਚਾਹੀਦਾ ਤਾਂ ਇਹ ਸੀ ਕਿ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਤੇ ਲੈ ਕੇ ਜਾਂਦੇ ਉਹਨਾਂ ਨੂੰ ਰੀਹੈਬਿਲੀਟੇਸ਼ਨ ਸੈਂਟਰ ਮੁਰਬਸਾਊ ਕੇਂਦਰਾਂ ਤੇ ਲੈ ਕੇ ਜਾਂਦੇ ਕਿਉਂ ਕਿਉਂਕਿ ਸਰਕਾਰ ਨੇ ਨਾ ਡੀ ਐਡਿਕਸ਼ਨ ਸੈਂਟਰ ਬਣਾਏ ਨਾ ਰੀਹੈਬਿਲੀਟੇਸ਼ਨ ਸੈਂਟਰ ਬਣਾਏ ਇਸ ਕਰਕੇ ਉਹ ਪੀੜਤਾ ਨੂੰ ਚੱਕ ਕੇ ਜੇਲ੍ਹ ਭੇਜਦਾ ਇਹ ਦੱਸਣ ਕਿਹੜਾ ਬੜਾ ਮਾਫੀਆ ਇਹਨਾਂ ਨੇ ਫੜਿਆ ਹੈ 4-4 ਗ੍ਰਾਮ ਵਾਲੇ ਉਹਨੂੰ ਸਮਗਲਰ ਬਣਾਤਾ ਕਿ ਕਵਾਂਟਾ ਵਾਲੇ ਟਰੱਕਾਂ ਵਾਲੇ ਉਹ ਕਿੱਥੇ ਆ ਵੱਡੇ ਸਪਲਾਈਅਰ ਕਿੱਥੇ ਹਨ ਉਹਨਾਂ ਨੂੰ ਕਿਉਂ ਨਹੀਂ ਹੱਥ ਪੈ ਰਿਹਾ ਮੈਂ ਫਿਰ ਕਹਿੰਦਾ ਕਿਉਂਕਿ ਡਰੱਗ ਮਾਫੀਆ ਦਾ ਪੈਸਾ ਪੰਜਾਬ ਦੀ ਰਾਜਨੀਤੀ 'ਚ ਲੱਗ ਰਿਹਾ BSP ਨੇ ਪੰਜਾਬ ਸੰਭਾਲੋ ਮਹਮ ਉਸ ਮਾਂ ਦੇ ਦਰਦ ਨੂੰ ਲੈ ਕੇ ਸ਼ੁਰੂ ਕੀਤੀ ਹੈ ਜਿਹੜੀ ਆਪਣੇ ਪੁੱਤ ਦੀ ਲਾਸ਼ ਕੋਲ ਬਿਲਕੁਲ ਦੀ ਔਰ ਉਹਦੀ ਕੋਈ ਵਿਵਸਥਾ ਸੁਣ ਨਹੀਂ ਰਹੀ ਅਸੀਂ ਧੀਆ ਦੇ ਸੁਹਾਗ بچਾਉਣ ਲਈ ਪੈਣਾ ਦੇ ਪਰਾ ਬਚਾਉਣ ਲਈ ਮਾਵਾ ਤੇ ਪੁੱਤ ਬਚਾਉਣ ਲਈ ਮੈਦਾਨ ਚਾਏ ਪੰਜਾਬੀਆਂ ਨੂੰ ਮੇਰਾ ਸੁਨੇਹਾ ਆਜ਼ਾਦ ਜ਼ਮੀਰਾਂ ਨੂੰ ਸੁਨੇਹਾ ਜਾਗਦੀਆਂ ਜ਼ਮੀਰਾਂ ਨੂੰ ਸੁਨੇਹਾ ਪੰਜਾਬ ਦੇ ਦਰਦਮੰਦਾਂ ਨੂੰ ਸਰਦਾ ਕਿ ਆਓ ਬੀਐਸਪੀ ਦੀ ਪੰਜਾਬ ਸੰਵਾਲੋ ਮਹਿਮ ਦਾ ਹਿੱਸਾ ਬਣੋ ਅਸੀਂ ਪੰਜਾਬ ਦੇ ਵਿੱਚੋਂ ਡਰਗ ਮਾਫੀਆ ਪੁਲਿਸ ਔਰ ਪੋਲੀਟਿਸ਼ੀਨ ਦੇ ਨੈਟਵਰਕ ਨੂੰ ਤੋੜਾਂਗੇ ਔਰ ਪੰਜਾਬ ਚ ਡਰੱਗ ਮਾਫੀਆ ਦੀਆਂ ਜਣਾ ਓਕੇ ਕਿ ਸਤਾਗੀ ਬੀਐਸਪੀ ਦੀ ਪੰਜਾਬ ਸਵਾਲો ਮੈਂ ਔਰ ਇਸ ਤੋਂ ਵੱਧ ਪੰਜਾਬ ਦੇ ਵਿੱਚ ਬੇਰੋਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਸਰਕਾਰ ਦੀ ਕੋਈ ਨੀਤੀ ਨਹੀਂ ਹੈ ਮਨਰੇਗਾ ਦਾ ਮਜ਼ਦੂਰ ਵੀ ਪੀੜਤ ਉਹਨੂੰ ਵੀ ਸਮੇਂ ਸਿਰ ਪੈਸਾ ਨਹੀਂ ਮਿਲ ਰਿਹਾ ਹਾਜ਼ਰੀ ਕਿਤੇ ਹੋਰ ਹੁੰਦੀ ਹੈ ਕੰਮ ਕਿਤੇ ਹੋਰ ਹੁੰਦਾ ਔਰ ਲੈਂਡ ਮਾਫੀਆ ਸੈਂਡ ਮਾਫੀਆ ਬਿਲਕੁਲ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਮੌਜੂਦਾ ਸਰਕਾਰ ਦੀ ਸਰਪ੍ਰਸਤੀ 'ਚ ਲੱਗਿਆ ਹੈ। ਪੰਜਾਬ ਦੇ ਸਿਰਫ 299000 ਕਰੋੜ ਦਾ ਕਰਜ਼ਾ ਸੀ ਜਦੋਂ ਇਹ ਸਰਕਾਰ ਆਈ ਹੁਣ 314000 ਕਰੋੜ ਦਾ ਹੋ ਗਿਆ 45000 ਕਰੋੜ ਦਾ ਹੋਰ ਮੰਗ ਰਾਇਆ ਹੈ। ਸਿੱਖਿਆ ਕ੍ਰਾਂਤੀ ਇਹਨਾਂ ਦੀ ਫੇਲ ਹੋ ਗਈ ਸਕੂਲਾਂ 'ਚ ਅਧਿਆਪਕ ਨਹੀਂ ਮੁਫਤ ਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਨਹੀਂ ਹੋਇਆ। ਸਿਹਤ ਸਭਾਵਾਂ ਮਾ ਹਸਪਤਾਲਾਂ 'ਚ ਡਾਕਟਰ ਹੈ ਨਹੀਂ। ਸੋ ਇਹ ਸਾਰਾ ਸਿਸਟਮ ਜੋ ਕਲੈਪਸ ਹੋਇਆ ਪੰਜਾਬ ਦਾ ਇਹਦੇ ਵੀ 78 ਸਾਲਾਂ ਦੇ ਹੁਕਮਰਾਨ ਕਾਂਗਰਸ ਅਕਾਲੀ ਭਾਜਪਾ ਆਪ ਇਹ ਜ਼ਿੰਮੇਵਾਰ ਇਹ ਜ਼ਿੰਮੇਵਾਰਾਂ ਤੇ ਇਹਨਾਂ ਨੂੰ ਉਖਾੜਨਾ ਪਊਗਾ ਪੰਜਾਬ ਜੜਨੇ ਵਾਲਿਆਂ ਨੂੰ ਰੱਦ ਕਰਨਾ ਪਊਗਾ ਔਰ ਅੱਜ ਜਿਹੜੀ ਸਾਡੀ ਪੰਜਾਬ ਚ ਪੰਜਾਬ ਸੰਭਾਲੋ ਰੈਲੀ ਸੰਗਰੂਰ ਤੇ ਅਸੀਂ ਲੋਕ ਸਭਾ ਸੰਗਰੂਰ ਦੀ ਰੱਖੀ ਹੈ ਜਿਹੜੀ ਭਾਰਤੀਆ ਕਿਸਾਨ ਮਜ਼ਦੂਰ ਅੰਦੋਲਨ ਦੇ ਤਹਿਤ ਕਿਉਂਕਿ ਬੀਐਸਪੀ ਦਾ ਅੰਦੋਲਨ ਹੈ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ہماری ਅਸੀਂ ਕਿਰਤੀਆਂ ਕਾਮਿਆਂ ਛੋਟੇ ਕਿਸਾਨਾਂ ਮਜ਼ਦੂਰਾ ਗਲਤਾ ਪਛੜਿਆ ਸਰਕਾਰ ਦੀ ਬੇਲੀ पे ਜ਼ਮੀਨ ਉਹਨਾਂ ਚ ਵੰਡਣੀ ਚਾਹੁੰਦੇ ਔਰ BSP ਨੇ ਜੂਪੀ ਜਦੋਂ ਪੈਨ ਕੁਮਾਰੀ ਮਾਇਆਵਤੀ ਜੀ ਮੁੱਖ ਮੰਤਰੀ ਬਣੇ ਤੋ ਪੈਨ ਮਾਇਆਵਤੀ ਜੀ ਦੀ ਦੇਖ ਰੇਖ ਦੇ ਵਿੱਚ ਲੱਖਾਂ ਏਕੜ ਜ਼ਮੀਨ ਬੇਜ਼ਮੀਨੇ ਗਰੀਬਾਂ ਦਲਤਾਂ ਪਛੜਿਆਂ ਛੋਟੇ ਕਿਸਾਨਾਂ ਨੂੰ ਵੰਡੇ ਗਈ ਸ਼ਹਿਰਾਂ ਦੇ ਵਿੱਚ ਵੀ ਬੇਕਰਿਆ ਨੂੰ ਘਰ ਬਣਾ ਕੇ ਦਿੱਤੇ ਅਸੀਂ ਪੰਜਾਬੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆਂ ਇੱਥੋਂ ਸੁਨੇਹਾ ਦੇਣਾ ਚਾਹੁੰਦੇ ਆਂ ਸੰਗਰੂਰ ਦੀ ਧਰਤੀ ਤੋਂ ਕਿ ਇੱਥੇ ਰਾਜੇ ਦੀ ਜ਼ਮੀਨ ਕਿਰਤੀ ਕਾਮੇ ਛੋਟੇ ਕਿਸਾਨ ਕਹਿੰਦੇ ਸੀ ਸਾਨੂੰ ਦੇ ਦਿਓ ਸਰਕਾਰ ਰਾਜਾशाही ਸਿਸਟਮ ਨਾਲ ਖੜੀ ਹੋ ਗਈ ਔਰ ਕਿਰਤੀਆਂ ਦੇ ਉੱਪਰ ਡੰਡਾ ਚੱਲਿਆ ਉਹਨਾਂ ਨੂੰ ਜੇਲ੍ਹ ਭੇਜਿਆ ਹੁਕਮਰਾਨ ਇੰਨਾ ਬੇਲੱਜਾ ਨਿਕਲਿਆ ਕਿ ਅਣਬੇਈਆਂ ਸਾਡੀਆਂ 3 ਨੂੰ ਵੀ ਜੇਲ੍ਹ ਭੇਜਣ ਲੱਗੇ ਉਹਨੇ ਸ਼ਰਮ ਨਹੀਂ ਕੀਤੀ। ਔਰ ਬੁੱਢੀਆਂ ਮਾਮਾ ਨੂੰ ਜੇਲ੍ਹ ਭੇਜਣ ਲੱਗਿਆ ਬਜ਼ੁਰਗਾਂ ਨੂੰ ਭੇਜਣ ਲੱਗਿਆ ਸ਼ਰਮ ਨਹੀਂ ਕਰੀ। ਮਨੁੱਖੀ ਅਧਿਕਾਰਾਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ। ਮਨੁੱਖੀ ਅਧਿਕਾਰਾਂ ਦੀਆਂ ਕਦਰਾਂ ਕੀਮਤਾਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ। ਤੂੰ ਇਸ ਜ਼ਬਰ ਦੇ ਵਿਰੁੱਧ BSP ਨੇ ਉਸ ਵਕਤ ਵੀ ਆ ਕੇ ਲੜਾਈ ਲੜੀ। ਆਮ ਪਾਰਟੀ ਦੀ ਸਰਕਾਰ ਜੇਲ੍ਹਾਂ ਭੇਜਣ ਵਾਲੀ ਸੀ। ਔਰ BSP ਜੇਲ੍ਹਾਂ ਚੋਂ ਕਢਵਾਉਣ ਲਈ ਖੜੀ। ਇਨਾਂ ਨੇ 3 ਮਾਮਾ ਜੇਲ੍ਹਾਂ ਚ ਭੇਜੀਆਂ ਔਰ BSP ਨੇ ਜੇਲ੍ਹਾਂ ਚੋਂ ਬਜ਼ੁਰਗਾਂ ਨੂੰ ਨੌਜਵਾਨਾਂ ਨੂੰ 3 ਨੂੰ ਮਾਮਾ ਨੂੰ ਕਢਵਾਇਆ ਔਰ ਫਿਰ ਕਾਂਗਰਸ ਚੁੱਪ ਰਹੀ ਅੱਜ ਤੱਕ ਉਹਨੇ ਨਿੰਦਾ ਤੱਕ ਨਹੀਂ ਕੀਤੀ BJP ਨੇ ਅਕਾਲੀਆਂ ਨੇ ਇੱਕ ਵਾਰ ਵੀ ਕਿਹਾ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗਲਤ ਕੀਤਾ ਇਹਦਾ ਮਤਲਬ ਚਾਰੇ ਫਿਊਡਲ ਔਰ क्रੂਅਲ ਮਾਈਂਡ ਲੈ ਕੇ ਚੱਲ ਰਿਹਾ ਹੈ ਇੰਨੀ ਚਾਹੁੰਦੇ ਕਿ ਕਿਰਤੀ ਕਾਮਾ ਕਿਸਾਨ ਛੋਟਾ ਜਿਹੜਾ ਉਹ ਵੀ ਆਪਣੇ ਪੈਰਾਂ ਤੇ ਖੜਾ ਹੋਵੇ ਬਹੁਜਨ ਸਮਾਜ ਪਾਰਟੀ ਦੀ ਨੀਤੀ ਆ ਅਸੀਂ ਜੋ ਪੀਚ ਲਾਗੂ ਕਰੀ ਆ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ہماری ਹੈ ਮਾਲਕੀ ਕਿਸੇ ਵੀ 1 ਇੰਚ ਵੀ ਛੇੜਨੀ ਨਹੀਂ ਸਰਕਾਰ ਦੇ ਕੋਲ 9 ਲੱਖ ਏਕੜ ਜ਼ਮੀਨ ਪੰਜਾਬ ਦੇ ਵਿੱਚ ਹੈਗੀ ਆ ਸਰਕਾਰ ਆਪਣੇ ਰਿਸ਼ਤੇ ਨਾਤੇ ਨੂੰ ਖੁਸ਼ ਕਰਨ ਲਈ 9 ਲੱਖ ਏਕੜ ਜ਼ਮੀਨ ਦੇ ਉੱਪਰ ਜਿਹੜੀ ਸਰਕਾਰ ਆਉਂਦੀ ਉਹ ਕਬਜ਼ਾ ਕਰਾ ਦਿੰਦੀ ਆ ਉਹ ਉੱਥੋਂ ਉਹਦੀ ਲੁੱਟ ਕਰਦੀ ਆ ਪੈਸੇ ਦੀ ਉੱਥੇ ਜਿਹੜੇ ਕੁਦਰਤੀ ਸਰੋਤ ਹੁੰਦੇ ਆ ਉਹਨਾਂ ਦੀ ਲੁੱਟ ਕਰਦੀ ਆ ਭਾਜਨ ਸਮਾਜ ਪਾਰਟੀ ਉਹ 9 ਲੱਖ ਏਕੜ ਸਰਕਾਰੀ ਜ਼ਮੀਨ ਪੰਜਾਬ ਦੀਆਂ ਸੰਗਠਨ ਜਦੋਂ ਪੰਜਾਬ ਸੰਭਾਲੋ ਮਹਿਮ ਨੂੰ ਅਸ਼ੀਰਵਾਦ ਦੇਣਗੇ ਜਿੱਥੇ ਅਸੀਂ ਡਰਗ ਮਾਫੀ ਦੀਆਂ ਜੜ੍ਹਾਂ ਖਾਣ ਕੇ ਸਟਾਂਗੇ ਪੇਰਦਾਰਾਂ ਨੂੰ ਰੋਜ਼ਗਾਰ ਦੇਾਂਗੇ ਪੰਜਾਬ ਨੂੰ ਕੋਰ ਆਰਥਿਕ ਸੰਕਟ ਤੋਂ ਕੱਢਾਂਗੇ ਐਜੂਕੇਸ਼ਨ ਰੈਗੂਲੇਸ਼ਨ ਕਰਾਂਗੇ ਹੈਲਥ ਰੈਗੂਲੇਸ਼ਨ ਕਰਾਂਗੇ ਉੱਥੇ ਉਹ 9 ਲੱਖ ਏਕੜ ਜ਼ਮੀਨ ਰਾਜਾ ਚਾਹੀ ਸਿਸਟਮ ਦੀ ਜਿਹੜੀ ਆ ਉਹ ਕਿਰਤੀਆਂ ਕਾਮਿਆਂ ਛੋਟੇ ਕਿਸਾਨਾਂ ਵਿੱਚ ਬੀਐਸਪੀ ਜੁਪੀ ਦੀ ਤਰ੍ਹਾਂ ਭੰਡੂ